ਵੈਸੇ ਕਈ ਥਾਵਾਂ ਤੇ ਮੀ ਨਾ ਪੈਣ ਕਾਰਨ ਜਾਂ ਮੀ ਲੇਟ ਪੈਣ ਕਾਰਨ ਕਈ ਥਾਵਾਂ ਤੇ ਜਿਹੜਾ ਉਹ ਝੋਨਾ ਜਾਂ ਪਨੀਰੀ ਜਿਹੜੀ ਆ ਉਹ ਵੋਣੀ ਪਈ ਕਿਸਾਨਾਂ ਨੂੰ ਤੇ ਭਗਵੰਤ ਮਾਨਾ ਜਿਹੜਾ ਉਹਦੇ ਜਿਹੜੇ ਵਾਅਦੇ ਆ ਵੱਡੇ ਵੱਡੇ ਉਹਦਾ ਤੁਹਾਨੂੰ ਪਤਾ ਹੀ ਆ ਕਿ ਉਹ ਤਾਂ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਸਿਰਫ ਇੱਕ ਆਪ ਦੀ ਜਿਹੜੀ ਆ ਉਹ ਵਿਖਾਉਂਦਾ ਰਹਿੰਦਾ ਇੱਕ ਆਪਾਂ ਕਹਿ ਲਈਏ ਕਿ ਝੂਠ ਤੇ ਝੂਠ ਝੂਠ ਤੇ ਝੂਠ ਕਿ ਹਾਂਜੀ ਭਗਵੰਤ ਮਾਨ ਕਹਿੰਦਾ ਵੀ ਜਿਹੜੀ ਮੋਟਰਾਂ ਵਾਲੀ ਲੇਟ ਆ ਉਹ 8 ਘੰਟੇ ਤੋਂ 20 ਮੈਂ ਵਾਦ ਦਿੱਤੀ ਤੇ ਕਿਸਾਨ ਇਹ ਗੱਲ ਕਹਿੰਦੇ ਆ ਕਿ ਮੋਟਰਾਂ ਵਾਲੀ ਲੇਟ ਆ ਜਿਹੜੀ ਉਹ ਸਿਰਫ ਤੇ ਸਿਰਫ ਪੱਠੇ ਬੀਜਣ ਜੋਗੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਆ ਕਿ ਪ੍ਰਮਾਤਮਾ ਨੇ ਕਿਸਾਨਾਂ ਦੀ ਲਾਜ ਰੱਖੀ ਹਰ ਥਾਂ ਤੇ ਕਿ ਮੀਂਹ ਦੀ ਜਿਹੜੀ ਬਾਰਿਸ਼ ਆ ਜਿਹੜਾ ਉਹ ਹੋਗੀ ਜੇ ਕਿਤੇ ਮੀਂਹ ਨਾ ਪੈਂਦਾ ਤਾਂ ਫੇਰ ਜੋ ਹਾਲਾਤ ਹੋਣੇ ਸੀ ਵੈਸੇ ਕਈ ਥਾਵਾਂ ਤੇ ਮੀਂਹ ਨਾ ਪੈਣ ਕਾਰਨ ਜਾਂ ਮੀਂਹ ਲੇਟ ਪੈਣ ਕਾਰਨ ਕਈ ਥਾਵਾਂ ਤੇ ਜਿਹੜਾ ਉਹ ਝੋਨਾ ਜਾਂ ਪਣੀਰੀ ਜਿਹੜੀ ਆ ਉਹ ਵੋਣੀ ਪਈ ਕਿਸਾਨਾਂ ਨੂੰ ਤੇ ਭਗਵੰਤ ਮਾਨਾ ਜਿਹੜਾ ਉਹਦੇ ਜਿਹੜੇ ਵਾਅਦੇ ਆ ਵੱਡੇ-ਵੱਡੇ ਉਹਦਾ ਤੁਹਾਨੂੰ ਪਤਾ ਹੀ ਆ ਕਿ ਉਹ ਤਾਂ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਸਿਰਫ ਇੱਕ ਆਪ ਦੀ ਜਿਹੜੀ ਆ ਉਹ ਵਿਖਾਉਂਦਾ ਰਹਿੰਦਾ ਇੱਕ ਆਪਾਂ ਕਹਿ ਲਈਏ ਕਿ ਝੂਠ ਤੇ ਝੂਠ ਝੂਠ ਤੇ ਝੂਠ ਕੇ ਹਾਂ ਜੀ ਭਗਵੰਤ ਮਾਨ ਕਹਿੰਦਾ ਵੀ ਜਿਹੜੀ ਮੋਟਰਾਂ ਵਾਲੀ ਲਾਈਟ ਆ ਉਹ 8 ਘੰਟੇ ਤੋਂ ਵੀ ਮੈਂ ਵੱਧ ਦਿੱਤੀ ਤੇ ਕਿਸਾਨ ਇਹ ਗੱਲ ਕਹਿੰਦੇ ਆ ਕਿ ਮੋਟਰਾਂ ਵਾਲੀ ਲਾਈਟ ਆ ਜਿਹੜੀ ਉਹ ਸਿਰਫ ਤੇ ਸਿਰਫ ਪੱਠੇ ਬੀਜਣ ਜੋਗੀ ਆਈ ਆ ਤੇ ਜੇ ਮੀਂਹ ਨਾ ਪੈਂਦਾ ਤੇ ਫਿਰ ਆਉਣ ਵਾਲੇ ਹਾਲਾਤ ਆ ਜਿਹੜੇ ਉਹ ਇਦੂ ਵੀ ਬੱਦਰ ਹੋਣੇ ਸੀ ਮਾੜੇ ਹੋਣੇ ਸੀ ਹੁਣ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਕਿ ਕੀ ਤੇਰਾ ਜਿਹੜਾ ਨਾਂ ਉਹ ਜੀਨਿਸ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਸ਼ਾਮਲ ਕਰ ਦਈਏ ਝੂਠ ਬੋਲਣ ਕਰਕੇ ਕਿਉਂਕਿ ਜਿੰਨੇ ਮੇਰੇ ਹਿਸਾਬ ਨਾਲ ਤੁਹਾਡੀ ਸਰਕਾਰ ਨੇ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਵਾਅਦੇ ਕੀਤੇ ਉਹਨੇ ਮੇਰੇ ਹਿਸਾਬ ਨਾਲ ਪੁਰਾਣੀਆਂ ਸਰਕਾਰਾਂ ਨੇ ਨਹੀਂ ਕੀਤੇ ਹੋਣੇ ਤੇ ਉਹਨਾਂ ਵਾਅਦਿਆਂ ਦੇ ਵਿੱਚੋਂ ਤੁਸੀਂ ਪੂਰੇ ਕਿੰਨੇ ਕੀਤੇ ਇਹ ਵੀ ਦੱਸ ਦਿਓ ਕਿਸਾਨ ਆ ਜਿਹੜੇ ਉਹ ਗ੍ਰਿਡਾਂ ਦੇ ਮੂਹਰੇ ਬੈਠੇ ਆ ਕਿ ਸਾਨੂੰ ਲਾਈਟ ਦਿਓ ਸਾਨੂੰ ਬਿਜਲੀ ਦਿਓ ਤੇ ਭਗਵੰਤ ਮਾਨ ਸਾਹਿਬ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਹ ਕਹਿ ਰਹੇ ਆ ਕਿ ਅਸੀਂ 8 ਘੰਟੇ ਤੋਂ ਵੀ ਵੱਧ ਬਿਜਲੀ ਦਿੱਤੀ ਅਸੀਂ ਮੀਟਿੰਗ ਕਰ ਰਹੇ ਕੀਤੀ ਆ ਬਿਜਲੀ ਵਿਭਾਗ ਦੇ ਆਲਿਆਂ ਨਾਲ ਵੈਸੇ ਗ੍ਰਿਡ ਦੇ ਮੂਹਰੇ ਚਲੋ ਬੈੰਨੇ ਆ ਪਰ ਮਸਲਾ ਇਹ ਆ ਕਿ ਬਿਜਲੀ ਆਉਂਦੀ ਆ ਗਾਹਾਂ ਆਉਂਦੀ ਆ ਜਾਂ ਨਹੀਂ ਆਉਂਦੀ ਪਰ ਮਸਲਾ ਇਹ ਆ ਕਿ ਸਰਕਾਰ ਹੁੰਦਿਆਂ ਹੋਿਆਂ ਤੁਸੀਂ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਜਿਹੜਾ ਉਹ ਝੂਠ ਕਿਉਂ ਬੋਲ ਰਹੇ ਹੋ ਸੋ ਮਸਲਾ ਇੱਥੇ ਇਹ ਆਉਂਦਾ ਕਿ ਕੀ ਜਿਹੜਾ ਸਰਕਾਰ ਆ ਉਹ ਸਿਰਫ ਇਸ ਕਾਸੇ ਵਾਸਤੇ ਬਣਾਈ ਗਈ ਸੀ ਆਮ ਆਦਮੀ ਪਾਰਟੀ ਦੀ ਕਿ ਭਾਈ ਆਮ ਲੋਕ ਆ ਜਿਹੜੇ ਉਹਦੇ ਵਿੱਚ ਦੁਖੀ ਰਹਿਣ ਤੇ ਜਿਹੜੇ ਤਰਨਾਟ ਲੋਕ ਆ ਜਾਂ ਆਪਾਂ ਕਹੜੀਏ ਜਿਹੜੇ ਸਰਕਾਰ 'ਚ ਆ ਗਏ ਉਹ ਉਹ ਖੁਸ਼ ਰਹਿਣ ਉਹ ਵੱਤੋ-ਵੱਤ ਅਮੀਰ ਹੋਈ ਜਾਣ ਤੇ ਪੈਸੇ ਜਿਹੜੇ ਰਿਸ਼ਵਤਖੋਰੀ ਇਹਨਾਂ ਦੀ ਗੱਲ ਕੀਤੀ ਸੀ ਰਿਸ਼ਵਤਖੋਰੀ ਬੰਦ ਹੋ ਜੂਗੀ ਕਿਹੜੇ ਥਾਂ ਦੇ ਆ ਜਿੱਥੇ ਰਿਸ਼ਵਤਖੋਰੀ ਨਹੀਂ ਲਈ ਜਾਂਦੀ ਜਦੋਂ ਰਿਸ਼ਵਤਖੋਰ ਲੈਣ ਵਾਲਿਆਂ ਨੂੰ ਪੁੱਛੀਦਾ ਤੇ ਉਹ ਕੀ ਕਹਿੰਦੇ ਆ ਰਿਸ਼ਵਤਖੋਰ ਉਹ ਇਹ ਗੱਲ ਕਹਿੰਦੇ ਆ ਕਿ ਬਾਈ ਜੀ ਮੰਤਰੀਆਂ ਤੱਕ ਪੈਸੇ ਜਾਂਦੇ ਆ ਹੁਣ ਦੱਸੋ ਇੱਥੇ ਕੀ ਜਵਾਬ ਆ ਕਿਸੇ ਕੋਲੇ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਸੇ ਫੇਸ ਕਰਕੇ ਕਰ ਕਰ ਕਰਕੇ ਲਿਆਂਦੀ ਸੀ ਕਿ ਜਿਹੜੇ ਅਮਰਤ ਸ਼ਕਾਉਣ ਦੀ ਲਹਿਰ ਚਲਾਉਂਦੇ ਆ ਜਾਂ ਨਸ਼ਾ ਛਡਾਊ ਲਹਿਰ ਚਲਾਉਂਦੇ ਆ ਉਹਨਾਂ ਦੇ ਖਿਲਾਫ ਉਹਨਾਂ ਤੇ ਪਰਚੇ ਕੀਤੇ ਜਾਣ ਕਿ ਇਸ ਗੱਲ ਵਾਸਤੇ ਆਮ ਆਦਮੀ ਪਾਰਟੀ ਲਿਆਂਦੀ ਸੀ ਕਿ ਜਿਹੜਾ ਧਰਨੇ ਲਾਉਂਦੇ ਆ ਕਿਸਾਨ ਧਰਨੇ ਲਾਉਂਦੇ ਆ ਮਜ਼ਦੂਰ ਧਰਨੇ ਲਾਉਂਦੇ ਆ ਜਾਂ ਹੋਰ ਵਰਗ ਦੇ ਜਿਹੜੇ ਧਰਨੇ ਲਾਉਂਦੇ ਆ ਲੋਕ ਆਪਣੀ ਮਜਬੂਰੀ ਖਾਤਰ ਜਿਨ੍ਹਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾਗਾ ਉਹਨਾਂ ਦੇ ਉੱਤੇ ਪਰਚੇ ਕਰਕੇ ਮਾਹੌਲ ਖਰਾਬ ਕਰਨ ਦੇ ਪਰਚੇ ਕਰਕੇ ਐਨਐਸਏ ਅਧੀਨ ਜਾਂ ਆਪਾਂ ਕਹਿ ਲਈਏ ਕਿ ਹੋਰ ਧਰਾਵਾਂ ਦੀ ਅੰਦਰ ਕਰ ਦਿੱਤਾ ਜਾਵੇ ਪਰ ਜਦੋਂ ਇਹੀ ਭਗਵੰਤ ਮਾਨ ਪਹਿਲਾਂ ਧਰਨੇ ਲੱਭਦਾ ਹੁੰਦਾ ਸੀਗਾ ਕਿ ਯਾਰ ਮੈਨੂੰ ਕਿਤੇ ਧਰਨਾ ਵੇਖੋ ਤਾਂ ਸਹੀ ਕਿਤੇ ਧਰਨਾ ਲੱਗਿਆ ਤੇ ਜਾ ਕੇ ਆਪਾਂ ਬੈਠ ਗਏ ਯਾਰ ਵਿੱਚ ਹੁਣ ਜੇ ਗੱਲ ਕਰ ਲਈਏ ਪਾਣੀਆਂ ਦੀ ਪਾਣੀਆਂ ਦਾ ਮਸਲਾ ਇਹਨਾਂ ਨੇ ਚੱਕਿਆ ਸੀ ਤੇ ਬੋਤਲਾਂ ਗੰਦੀਆਂ ਲੈ ਲੈ ਕੇ ਗੰਦੇ ਪਾਣੀ ਦੀਆਂ ਤੇ ਅਸੈਂਬਲੀ ਦੇ ਮੂਹਰੇ ਬਹਿ ਕੇ ਕਦੇ ਪਿੰਡਾਂ ਦੇ ਵਿੱਚ ਜਾਣਾ ਕਦੇ ਕੀਰੇ ਕਿ ਕਿਦੇ ਘਰੇ ਜਾਣਾ ਇਹਨਾਂ ਨੇ ਆਹ ਦੇਖੋ ਜੀ ਪਾਣੀ ਬਹੁਤ ਗੰਧਲਾ ਹੋ ਗਿਆ ਤੁਸੀਂ ਸਾਡੀ ਸਰਕਾਰ ਲਿਆਓ ਅਸੀਂ ਪਾਣੀ ਦਾ ਮੁੱਦਾ ਚੱਕਾਂਗੇ ਤੇ ਉਸ ਤੋਂ ਬਾਅਦ ਜਦੋਂ ਸਰਕਾਰ ਆ ਗਈ ਉਸ ਤੋਂ ਬਾਅਦ ਦੱਸੋ ਪਾਣੀ ਦਾ ਮੁੱਦਾ ਕਦੋਂ ਚੱਕਿਆ ਕਿੱਥੇ ਚੱਕਿਆ ਕਿਹੜੇ ਮੇਲੇ ਚੱਕਿਆ ਹੁਣ ਉਹੀ ਫੈਕਟਰੀਆਂ ਵਾਲੇ ਜਿਹੜੇ ਫੈਕਟਰੀਆਂ ਵਾਲੇ ਬੁੱਢੇ ਨਾਲੇ ਦੇ ਵਿੱਚ ਜਿਹੜਾ ਗੰਦਾ ਪਾਣੀ ਛੱਟ ਰਹੇ ਆ ਜਾਂ ਹੁਣ ਨਹਿਰਾਂ ਦੇ ਵਿੱਚ ਗੰਦਾ ਪਾਣੀ ਛੱਟ ਰਹੇ ਆ ਹੁਣ ਉਹਨਾਂ ਦੇ ਉੱਤੇ ਪਰਚੇ ਕਿਉਂ ਨਹੀਂ ਦਰਜ ਹੋ ਰਹੇ ਉਹਨਾਂ ਦੀ ਸਪੋਰਟ ਕਿਉਂ ਕੀਤੀ ਜਾ ਰਹੀ ਹੈ ਕਿਉਂਕਿ ਗੱਲ ਫਿਰ ਉੱਥੇ ਹੀ ਆਉਂਦੀ ਹੈ ਕਿ ਵੱਡੇ ਤਰਨਾਟ ਲੋਕ ਆ ਉਹ ਮੋਟਾ ਫੰਡ ਦਿੰਦੇ ਆ ਮੋٹے ਫੰਡ ਨਾਲ ਸਰਕਾਰਾਂ ਚੱਲਦੀਆਂ ਫਿਰ ਇਹ ਕਹਿ ਲਗੇ ਫਿਰ ਪਾਣੀਆਂ ਦੇ ਮਸਲੇ ਤਾਂ ਫੇਰ ਰੁਲ ਗਿਆ ਵਿੱਚੇ ਹੀ ਨਸ਼ੇ ਦਾ ਮਸਲਾ ਉਹ ਵੀ ਰੁਲ ਗਿਆ ਵਿੱਚੇ ਹੀ ਕਿ ਨਸ਼ਾ ਵੇਚਣ ਵਾਲਿਆਂ ਨੂੰ ਫੜਨਾ ਪਰ ਨਸ਼ਾ ਲਾਉਣ ਵਾਲਿਆਂ ਨੂੰ ਫੜਨਾ ਪਰ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਨਾ ਪਾਣੀਆਂ ਦੇ ਮੁੱਦੇ ਵੀ ਰੁਲ ਗਏ ਤੁਹਾਡੇ ਨਸ਼ਾ ਦੇ ਮੁੱਦੇ ਵੀ ਰੁਲ ਗਏ ਜੇ ਤੁਸੀਂ ਤੁਹਾਡਾ ਆਕਾ ਕੇਜਰੀਵਾਲ ਫੜਿਆ ਜਾਂਦਾ ਉੱਥੇ ਜਾ ਕੇ ਤੁਸੀਂ ਧਰਨੇ ਲਾਉਂਦੇ ਉੱਥੇ ਮੋਹਾਲ ਖਰਾਬ ਨਹੀਂ ਹੁੰਦਾ ਮਸਲਾ ਤਾਂ ਇੱਥੇ ਆ ਕਿ ਨੌਜਵਾਨਾਂ ਨੂੰ ਸਿਰਫ ਤੇ ਸਿਰਫ ਆਪਸ ਵਿੱਚ ਲੜਾਇਆ ਜਾਂਦਾ ਇਹ ਲੀਡਰ ਆ ਜਿਹੜੇ ਆਪਸ ਵਿੱਚ ਸਾਰੇ ਇੱਕੋ ਹੀ ਆ ਮੈਂ ਨਾ ਪਿਛਲਿਆਂ ਦੀ ਹਮਾਇਤ ਕਰਾਂ ਨਾ ਹੋਣ ਵਾਲਿਆਂ ਦੀ ਕਰਾਂ ਇਹ ਸਾਰੇ ਇੱਕੋ ਥਾਲੀ ਦੇ ਚੱਟੇ-ਵਟੇ ਆ ਤੇ ਤੁਸ ਤੁਹਾਨੂੰ ਬੇਨਤੀ ਆ ਨੌਜਵਾਨਾਂ ਨੂੰ ਕਿ ਮੂਹਰੇ ਆ ਕੇ ਵਰਕ ਕਰੋ ਪਰ ਇਹਨਾਂ ਦੇ ਮਗਰ ਲਾ ਕੇ ਆਪਸ ਵਿੱਚ ਨਾ ਲੜੋ ਇਹ ਨਾ ਸੋਚ ਕੇ ਲੜੋ ਕਿ ਤੂੰ ਕਾਲੀ ਆ ਤੂੰ ਕਾਂਗਰਸੀ ਆ ਤੂੰ ਭਾਜਪਾ ਆ ਤੂੰ ਆਮ ਆਦਮੀ ਆ ਤੂੰ ਜਿਹੇ ਨਾਮ ਤੋਂ ਹੋ ਆ ਮਸਲਾ ਇੱਥੇ ਇਹੀ ਹੁੰਦਾ ਕਿ ਆਪਦਾ ਸ਼ਾਂਤਮਈ ਤਰੀਕੇ ਦੇ ਨਾਲ ਆਪਸ ਵਿੱਚ ਖੁਸ਼ ਰਹੋ ਇਹ ਹੀ ਜਦੋਂ ਤੁਸੀਂ ਆਪਸ ਵਿੱਚ ਲੜਦੇ ਆ ਤੇ ਇਹ ਲੀਡਰ ਆ ਜਿਹੜੇ ਖੁਸ਼ ਹੁੰਦੇ ਆ ਦੇਖੋ ਲੜਾਤਾ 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 ਇਹਨਾਂ ਦੀ ਰਾਜਨੀਤੀ ਇਹ ਆ ਸੋ ਪਾਣੀਆਂ ਦੇ ਮੁੱਦੇ ਤੇ ਕੀ ਚਾਹੁੰਦੇ ਆ ਤੁਸੀਂ ਪਾਣੀਆਂ ਦੇ ਮੁੱਦੇ ਤੇ ਹੁਣ ਉਹੀ ਨਹਿਰਾਂ ਉਹੀ ਨਾਲੇ ਆ ਉਹੀ ਦਰਿਆ ਉਹੀ ਹੁਣ ਗੰਦਲੇ ਆ ਤੇ ਉਹਨਾਂ ਦੀਆਂ ਉਹਨਾਂ ਦੇ ਪੁਲਾਂ ਦੇ ਉੱਤੋਂ ਦੀ ਤੁਸੀਂ ਲੰਘ ਕੇ ਤੁਰ ਜਾਂਦੇ ਆ ਤੇ ਪਹਿਲਾਂ ਉਹਨਾਂ ਦੇ ਨਹਿਰ ਉਸੇ ਨਹਿਰਾਂ ਦੇ ਉੱਤੇ ਕਈ ਕਈ ਟਾਈਮ ਤੁਸੀਂ ਖੜਦੇ ਰਹਿੰਦੇ ਸੀ ਜਿਸ ਕੁਲਤਾਰ ਸਿੰਘ ਸੰਧਵਾ ਗਿੱਤ ਸਿੰਘ ਸੇਖੋ ਹੋਣੀ ਜਿਹੜੇ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਪਹਿਲਾਂ ਨਿਤ ਮੀਟਿੰਗ ਰੱਖ ਲੈਂਦੇ ਸੀ ਨਹਿਰ ਤੇਜੀ ਪਾਣੀ ਬਹੁਤ ਗੰਦਲਾ ਹੋ ਗਿਆ ਅਖਬਾਰ ਚ ਫੋਟੋ ਆ ਗਈ ਸੋਸ਼ਲ ਮੀਡੀਆ ਤੇ ਵੀਡੀਓ ਆ ਗਈ ਉਸ ਤੋਂ ਬਾਅਦ ਉਸੇ ਨਹਿਰ ਦੇ ਉੱਤੋਂ ਦੀ ਲੰਘ ਜਾਂਦੇ ਆ ਜੀ ਕਹਿੰਦੇ ਕੋਈ ਗੱਲ ਨਹੀਂ ਲੱਕੇ ਸਧਾਣੇ ਨੇ ਮੁੱਦਾ ਚੱਕਿਆ ਹੋਇਆ ਬੁੱਢੇ ਨਾਲ ਇਹ ਗੰਦਲੇ ਪਾਣੀ ਦਾ ਉਹ ਇਹ ਮੁੱਦਾ ਚੱਕਿਆ ਹੋਇਆ ਕਿ ਬੰਨ ਮਾਰਾਂਗੇ ਆਪਾਂ ਪਰ ਉਸ ਜਦੋਂ ਦਾ ਉਹਨੇ ਮੁੱਦਾ ਚੱਕਿਆ ਉਸ ਤੋਂ ਬਾਅਦ ਸਰਕਾਰ ਦਾ ਕੀ ਪ੍ਰਤੀਕਰਮ ਹੈ ਉਹ ਤੇ ਕੋਈ ਪ੍ਰਤੀਕਰਮ ਨਹੀਂ 1% ਦਾ ਪ੍ਰਤੀਕਰਮ ਨਹੀਂ ਸਰਕਾਰ ਇਹ ਦੇਖਦੀ ਆ ਕਿ ਜੇ ਇਹਦਾ ਲੋਕ ਉੱਠ ਖੜੇ ਤਾਂ ਫਿਰ ਵੇਖਾਂਗੇ ਕੋਈ ਨਾ ਕੋਈ ਗੱਲਬਾਤ ਕਰਾਂਗੇ ਜੇ ਨਾ ਉੱਠੇ ਤਾਂ ਫਿਰ ਬਸ ਤੁਰੇ ਫਿਰਨ ਕਿਉਂਕਿ ਆਪਾਂ ਨੂੰ ਤਾਂ ਪੈਸੇ ਨਾਲ ਮਤਲਬ ਆ ਸੋ ਆਮ ਲੋਕਾਂ ਨੂੰ ਖੱਜਲ ਖਰਾਬ ਨਾ ਕਰੋ ਜਿਵੇਂ ਐਮਪੀ ਦੀਆਂ ਸੀਟੀਆਂ ਤੁਹਾਡੀਆਂ 3 ਆਈਆਂ ਆਉਣ ਵਾਲੇ ਸਮੇਂ 'ਚ ਇਹ ਵੀ ਨਹੀਂ ਆਉਣੀਆਂ ਆਹ ਕਿਤੇ ਕਪੜਾ ਕੁਪੜਾ ਕਰ ਜਓ ਕੋਈ ਮਸ਼ੀਨਾ ਮਸ਼ੂਨਾ ਦੇ ਵਿੱਚ ਤਾਂ ਕੀ ਕਹਿ ਸਕਦੇ ਫਿਰ ਆਮ ਆਦਮੀ ਉੱਥੇ ਕੀ ਕਰੂਗਾ ਸੋ ਆਮ ਲੋਕਾਂ ਨੂੰ ਬੇਨਤੀ ਆ ਕਿ ਆਪਸ ਵਿੱਚ ਇਕਜੁੱਟ ਹੋ ਕੇ ਜਿਹੜਾ ਹਰੇਕ ਮੁੱਦੇ ਤੇ ਬੋਲਣਾ ਸਿੱਖੋ ਹਰੇਕ ਮੁੱਦੇ ਤੇ ਬੋਲੋ ਭਾਵੇਂ ਉਹ ਸੋਸ਼ਲ ਮੀਡੀਆ ਦੇ ਆ ਭਾਵੇਂ ਉਹ ਗਰਾਊਂਡ ਲੈਵਲ ਤੇ ਆ ਜਿੰਨੇ ਜੋਗੇ ਹੈਗੇ ਆ ਜਰੂਰ ਉੱਪਰ ਉੱਠੋ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਵਿੱਚੋਂ ਪਰਚੇ ਇੱਕ ਪਰਚੇ ਪਾਪ ਆ ਕੇ ਜਿਹੜੇ ਇਹਨਾਂ ਨੇ ਨੌਜਵਾਨ ਚੱਕ ਲਿਆ ਕਰਨੇ ਆ ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਸੋ ਪੰਜਾਬ ਦੇ ਵਿੱਚ ਵੈਸੇ ਵੀ ਹਰ ਘਰ ਦੇ ਵਿੱਚ ਨਸ਼ਾ ਵੜ ਚੁੱਕਿਆ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਨਸ਼ੇ ਨਾਲੋਂ ਤਾਂ ਵੈਸੇ ਸੜਕ ਤੇ ਆਏ ਚੰਗੇ ਆ ਤੇ ਸੜਕ ਤੇ ਆ ਕੇ ਗਰਾਊਂਡ ਲੈਵਲ ਤੇ ਜਿਹੜਾ ਉਹ ਵਰਕ ਕਰੋ ਸੋ ਗੱਲ ਉਹ ਹੀ ਆ ਵੀ ਜਿਹੜੀ ਆ ਮੋਟਰਾਂ ਵਾਲੀ ਲੈਡਦੀ ਆ ਉਹ ਤਾਂ ਤੁਹਾਡਾ ਹੋ ਗਿਆ ਪਰਦਾ ਫਾਸ਼ਕ ਮੈਡੀਕਲ ਵਾਲਾ ਵੀ ਤੁਹਾਡਾ ਹੋ ਗਿਆ ਪਰਦਾ ਫਾਸ਼ਕ ਤੁਸੀਂ ਕਹਿੰਦੇ ਸੀ ਪਾਚੀਆਂ ਨਹੀਂ ਕੱਟਣ ਦੇਵਾਂਗੇ ਤੇ ਮਰੀਜ਼ ਆਉਂਦੇ ਉਹ ਵੀ ਕੱਟੀ ਜਾਂਦੇ ਆ ਮੈਡੀਕਲਾਂ ਦੇ ਵਿੱਚ ਏਸੀ ਨਹੀਂ ਜਾਂਦੇ ਉਹ ਵੀ ਬੁਰੇ ਹਾਲ ਹਰੇਕ ਥਾਂ ਤੇ ਬੁਰੇ ਹਾਲ ਆ ਮੈਡੀਕਲ ਜਿਹੜੇ ਹੈਗੇ ਆ ਮੈਡੀਕਲਾਂ ਦੇ ਜਿਹੜੇ ਡਾਕਟਰ ਆ ਉਹਨਾਂ ਦੇ ਪ੍ਰਾਈਵੇਟ ਜਿਹੜੇ ਕਲੀਨਿਕ ਆ ਜਾਂ ਆਪਾਂ ਕਹੜੀਏ ਲੈਬੋ੍ਰਟਰੀਆਂ ਖੁੱਲੀਆਂ ਹੋਈਆਂ ਉਹ ਉੱਥੇ ਉਹਨਾਂ ਨੂੰ ਮਰੀਜ਼ਾਂ ਨੂੰ ਭੇਜੀ ਜਾਂਦੇ ਆ ਉਹਦਾ ਕੋਈ ਹੱਲ ਨਹੀਂ ਕੱਲ੍ਹ ਸ੍ਰੀ ਅਮਰitsar ਸਾਹਿਬ ਦੇ ਵਿੱਚ ਸੁਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਅਮਰਸਾ ਰਾਲ ਇੰਡੀਆ ਕਿਸਾਨੀ ਉਹਨਾਂ ਫਤਿਹ ਦਾ ਸਾਡਾ ਉਹਨੇ ਪਰਦਾਫਾਸ਼ ਕੀਤਾ ਕਿ ਇੱਕ ਡਾਕਟਰ ਆ ਜਿਹੜਾ ਹਸਪੀਟਲ ਦੇ ਵਿੱਚ ਉਹਦੀ ਘਰ ਵਾਲੀ ਨੇ ਵਾਈਫ ਨੇ ਲੈਬੋਰੀ ਖੋਲੀ ਵੀ ਆ ਤੇ ਉਹ ਲੈਬੋਰੀ ਸੀਗੀ ਜਿਹੜੀ ਉਹ ਲੈਬੋਰੀ ਤੇ 4500 ਰੁਪਿਆ ਇਕੱਲਾ ਗੱਲਬਾਤ ਕਰਨ ਦਾ ਹੀ ਲੈ ਲਿਆ ਉਹਨਾਂ ਨੇ ਕੋਈ ਟੈਸਟ ਨਹੀਂ ਕੀਤਾ ਤੇ ਫਿਰ ਜਦੋਂ ਸਰਜੀਤ ਸਿੰਘ ਉੱਥੇ ਆਇਆ ਉਸ ਤੋਂ ਬਾਅਦ 4500 ਵੀ ਮੋੜਿਆ মিডিਆ ਵਾਲੇ ਆਏ ਤੇ ਲੈਬ ਚੋਂ ਭੱਜੇ ਵੀ ਮਤਲਬ ਇਹ ਹਾਲਾਤ ਆ ਇਹ ਸਰਕਾਰ ਦੇ ਵਿੱਚ ਸੋ ਜੇ ਤਾਂ ਸਹੀ ਕਰ ਲੋਂਗੇ ਤਾਂ ਵਧੀਆ ਗੱਲਾਂ ਨਹੀਂ ਤਾਂ ਫਿਰ ਲੋਕ ਵੀ ਜਾਗਰੂਕ ਹੋਣਗੇ ਲੋਕ ਉੱਠਣਗੇ ਵੀ ਤੇ ਤੁਹਾਡੀ ਸਰਕਾਰ ਵੀ ਦੁਬਾਰਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ